ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਜੇ ਗੱਲ ਕਰੀਏ ਅੰਗੂਠੇ ਦੀ, ਅੰਗੂਠਾ ਹੈ ਨਾ, ਅੰਗੂਠਾ ਜਿਹੜਾ ਵਾ ਇਹਦੇ 'ਚ ਕਿੰਨੀ ਕੁ ਕਰਾਮਾਤ ਹੈਗੀ ਆ। ਉੱਦਾਂ ਤਾਂ ਆਪਣੇ ਵੀ ਕਹਿੰਦੇ ਆ ਨਾ ਵੀ ਜਿਹੜਾ ਡੋਮੀਨੇਟ ਕਰਦਾ ਹੁੰਦਾ ਅੰਗੂਠਾ, ਉਹ ਅੰਗੂਠੇ ਨੂੰ ਜ਼ਿਆਦਾ ਆਪਾਂ ਵਰਤਦੇ ਹਾਂ। ਅਤੇ ਜਿਹੜਾ ਹੈਗਾ ਆਪਾਂ ਇੱਥੇ ਇੱਥੇ ਜਿਹੜੇ ਕਿਸੇ ਨੂੰ ਤੁਸੀਂ ਮਤਲਬ ਕੋਈ ਤੁਹਾਡਾ ਫੈਮਿਲੀ ਦਾ ਹੈਗਾ ਮੈਂਬਰ ਅਤੇ ਤੁਸੀਂ ਫੋਨ 'ਤੇ ਆ, ਅਤੇ ਜੇ ਕਿਸੇ ਨੂੰ ਕੋਈ ਗੱਲ ਮਤਲਬ ਤੁਸੀਂ ਇਸ਼ਾਰਾ ਸਮਝ ਰਹੇ ਆ, ਫਿਰ ਤੁਸੀਂ ਉਹਨੂੰ ਪੋਜੀਟਿਵ ਦਾ ਕਹਿਣਾ, ਯੈਸ ਦਾ ਹੁੰਗਾਰਾ ਦੇਣਾ। ਆਪਾਂ ਕਹਿੰਦੇ ਹਾਂ ਯੈਸ, that ਮੀਨ ਵੀ ਹਾਂ ਠੀਕ ਆ, ਮੈਂ ਐਗਰੀ ਕਰਦਾ ਤੇਰੇ ਨਾਲ, ਹੈ ਨਾ। ਪਰ ਇੰਡੀਆ ਵਿੱਚ ਮੈਨੂੰ ਯਾਦ ਆ, ਪਤਾ ਕੀ ਕਰਦੇ ਸੀਗੇ? ਐਂ ਕਰਕੇ ਕਿ ਤੂੰ ਹੁਣ ਬਸ ਲੂਜ਼ਰ ਆ, ਤੂੰ ਹਾਰ ਗਿਆ। ਇਹ ਅੰਗੂਠੇ ਦੇ ਦੋ ਕੰਮ ਤਾਂ ਇਹ ਹੋ ਗਏ। ਇੰਗਲੈਂਡ ਵਿੱਚ ਇਸ ਤਰ੍ਹਾਂ, ਇੰਡੀਆ ਵਿੱਚ ਇੱਦਾਂ ਐਂ ਕਰਦੇ ਹੁੰਦੇ ਸੀ, ਜਾਂ ਫਿਰ ਐਂ ਕਰਦੇ ਹੁੰਦੇ ਸੀ, ਡੋਡੋ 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 ਹਰਿਆ। ਅਤੇ ਹੁਣ ਇੱਥੇ ਗੱਲ ਵੀ ਜਿੰਨਾ ਜਦੋਂ ਪਹਿਲੇ ਟਾਈਮਾਂ ਦੇ ਵਿੱਚ ਲੋਕ ਵਿਚਾਰੇ ਪੜ੍ਹੇ ਨਹੀਂ ਸੀਗੇ, ਹੈ ਨਾ, ਅਤੇ ਉਹਨਾਂ ਦੇ ਕੋਲੇ ਵੀ ਸਾਈਨ ਕਰਨਾ ਪੈਂਦਾ ਸੀਗਾ, ਸਾਈਨ ਤਾਂ ਕਰ ਨਹੀਂ ਸੀ ਸਕਦੇ, ਅੰਗੂਠਾ ਲਾਉਂਦੇ ਸੀਗੇ। ਜਿਹੜਾ ਵੀ ਜਿਹਤੋਂ ਉਹ ਲੋਨ ਲੈਂਦੇ ਸੀਗੇ, ਕੋਈ ਮੁਨੀਮ ਆ ਜਾਂ ਕੋਈ ਹੈਗਾ ਕੀ ਹੈਗੇ ਆ ਆੜ੍ਹਤੀਏ, ਉਹ ਅੰਗੂਠਾ ਲਵਾ ਲੈਂਦੇ ਸੀਗੇ ਅੰਗੂਠੇ 'ਚ, ਹੈ ਨਾ, ਉਹਨਾਂ ਤੋਂ ਵੀ ਉਹ ਲੋਨ ਲੈ ਲੈਂਦੇ ਸੀਗੇ। ਜੇ ਹੁਣ ਤੁਸੀਂ ਜ਼ਮੀਨ ਅਤੇ ਜਾਇਦਾਦ ਦਾ ਕਿਸੇ ਵੀ ਚੀਜ਼ ਦਾ ਬਟਵਾਰਾ ਕਰਨਾ, ਤੁਸੀਂ ਆਪਦੇ ਬੱਚੇ ਨੂੰ ਅਗਾਂਹ ਦੇਣੀ ਆ, ਉਹਦੇ ਵਿੱਚ ਮਿਲੀਅਨ ਦਾ ਹੋਵੇ, ਚਾਹੇ ਟ੍ਰਿਲੀਅਨ ਦਾ ਹੋਵੇ, ਚਾਹੇ ਹਜ਼ਾਰਾਂ 'ਚ ਆ, ਚਾਹੇ ਲੱਖਾਂ 'ਚ ਆ, ਚਾਹੇ ਸੌਆਂ 'ਚ ਆ, ਇਹ ਅੰਗੂਠਾ ਹਰੇਕ ਥਾਂ 'ਤੇ ਕੰਮ ਕਰ ਦਿੰਦਾ। ਜਿੱਥੇ ਕਿਸੇ ਨੇ ਦੇਖਿਆ ਵੀ ਇਹ ਅੰਗੂਠਾ ਲੱਗਾ ਹੋਇਆ, ਇਹਦਾ ਮਤਲਬ ਵੀ ਹਾਂ ਇਹ ਚੀਜ਼ ਉਹਨੂੰ ਦੇ ਰਿਹਾ ਵਾ, ਚਾਹੇ ਹਜ਼ਾਰਾਂ ਦੀ ਆ, ਚਾਹੇ ਲੱਖਾਂ ਦੀ ਆ। ਤਾਂ ਹੁਣ ਸਾਈਨ ਕਰਨੇ ਪੈਂਦੇ ਹੈ ਨਾ। ਅਤੇ ਪਰ ਇੰਨਾ ਕੁ ਟਾਈਮ ਬਦਲ ਗਿਆ, ਇੰਨੀ ਕੁ ਪਾਵਰ ਆ ਅੰਗੂਠੇ ਦੀ। ਇੱਕ ਅੰਗੂਠਾ ਇਹ ਵੀ ਉਂਗਲੀਆਂ ਦੇ ਨਾਲ ਦਾ ਹੀ ਆ। ਅਤੇ ਪਰ ਦੇਖ ਲਓ, ਹਰ ਇੱਕ ਇਨਸਾਨ ਦੀ ਆਪਣੀ ਆਪਣੀ ਸੋਚ ਦਾ, ਆਪਣੀ ਆਪਣੇ ਕੰਮਕਾਰ ਦਾ ਕਿਰਦਾਰ ਆ ਜਿਹੜਾ, ਇਹ ਅੰਗੂਠੇ ਦਾ ਕਿਰਦਾਰ ਬਹੁਤ ਤਕੜਾ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ।